Dailypublictimenews channel ਤੇ ਅੱਜ ਸਾਡੀ ਪ੍ਰੈਸ ਦੀ ਟੀਮ ਬੱਸ ਕੇ ਗਿੱਲਾਂ ਸੰਤ ਸਾਹਿਬ ਪਹੁੰਚੀ ਹੈ ਕਿ ਇੱਥੇ ਇੱਕ ਪੀੜਤ ਪਰਿਵਾਰ ਹੈ ਜੋ ਮਨਜੀਤ ਸਿੰਘ ਔਰ ਉਹਨਾਂ ਦੇ ਵਾਈਫ ਬੈਠੀ ਆ ਔਰ ਉਹਨਾਂ ਦਾ ਦੋਹਤਾ ਬੇਟਾ ਹੈ ਰਣਜੀਤ ਸਿੰਘ। ਪੜ੍ਹਾਈ ਦਾ ਖਰਚਾ ਕੌਣ ਚੱਲ ਰਿਹਾ?
ਦਾਦੀ ਦਾ ਤੇ।
ਤੇ ਮਾਂ ਦੀ ਮਮਤਾ ਮਾਂ ਨੂੰ ਯਾਦ ਕਰਦੇ ਆ?
ਹਾਂਜੀ।
ਕੌਣ ਨਹੀਂ ਆਉਣ ਦਿੰਦਾ ਉਹਨਾਂ ਨੂੰ?
ਇੱਕ ਮੇਰੇ ਮਾਮਾ ਜੀ ਤੇ ਇੱਕ ਨਾਨਾ ਜੀ।
ਕੀ ਨਾਂ ਪੁੱਤ?
ਨਾਨੇ ਮੇਰੇ ਦਾ ਨਾਂ ਪ੍ਰਤਾਪ ਸਿੰਘ ਜੀ ਤੇ ਮਾਮੇ ਦਾ ਜੁਗਰਾਜ ਸਿੰਘ।
ਕੀ ਆਂਦੇ ਉਹ?
ਨਹੀਂ ਆਂਦੇ, ਨਹੀਂ ਘਲਾਉਣਾ। ਤਿੰਨ ਚਾਰ ਵਾਰੀ ਹੋ ਕੇ ਚਲੇ ਗਏ ਜਦੋਂ ਅੱਗੇ ਜੀ, ਕਹਿੰਦੇ ਨਹੀਂ ਘਲਾਉਣਾ।
ਤੇ ਹੁਣ ਪੁੱਤ ਕੀ ਮੰਗ ਆ ਵੀ ਜੇ ਨਹੀਂ ਘਲਾਉਂਦੇ, ਤੇਰੀ ਜ਼ਿੰਦਗੀ, ਤੇਰੇ ਪਾਪਾ ਦੀ ਜ਼ਿੰਦਗੀ ਉਹਨਾਂ ਖਰਾਬ ਕਰ ਦਿੱਤੀ ਆ।
ਹਾਂਜੀ।
ਤੇ ਕੀ ਹੁਣ ਤੈਨੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ, ਜੇ ਨਹੀਂ ਘਲਾਉਂਦੇ ਤੇ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਲੋ ਜੀ, ਇੱਕ ਮਾਸੂਮ ਬੱਚਾ ਕਿ ਮਾਂ ਔਰ ਕਿੰਨਾ ਪੁੱਤਰ ਦਾ ਪਿਆਰ ਆ, ਤੇ ਉਹ ਕਹਿੰਦਾ ਵੀ ਜੇ ਮੇਰਾ ਜਿਹੜਾ ਨਾਨਾ ਪ੍ਰਤਾਪ ਸਿੰਘ ਤੇ ਮੇਰਾ ਮਾਮਾ ਜੋਧਾ ਸਿੰਘ ਔਰ ਜੁਗਰਾਜ ਸਿੰਘ ਜੋ ਨਸ਼ੇ ਦੇ ਵਪਾਰ ਵਿੱਚ ਵਿਚਰ ਰਹੇ ਨੇ ਔਰ ਕਾਰੋਬਾਰ ਕਰ ਰਹੇ, ਉਹ ਆਂਦੇ ਮਿਲ ਨਹੀਂ ਦਿੰਦੇ, ਪਰ ਇੱਕ ਪੁੱਤ ਤੋਂ ਮਾਂ ਦਾ ਪਿਆਰ ਖੋਹ ਲਿਆ ਤੇ ਉਹ ਬਾਪ ਦੇਖਿਆ। ਤੇ ਆਪਾਂ ਆਓ ਇਹਦੀ ਦਾਦੀ ਨਾਲ ਵੀ ਗੱਲ ਕਰਾਂਗੇ। ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਲਖਬੀਰ ਕੌਰ।
ਹਾਂਜੀ, ਤੇ ਕੀ ਗੱਲ ਹੋਈ ਆ ਆਪਾਂ ਘਰ ਦੇ ਵਿੱਚ ਆਪਣੀ ਨੂੰਹ ਰਾਣੀ ਜਿਹੜੀ ਆ ਹਰਪ੍ਰੀਤ ਕੌਰ ਉਰਫ ਨੀਤੂ, ਤੇ ਕਿਉਂ ਕੀ ਗੱਲ ਹੋਈ ਕੀ?
ਗੱਲ ਤੇ ਕੋਈ ਨਹੀਂ ਹੋਈ, ਇੱਥੋਂ ਤੇ ਚੰਗੀ ਭਲੀ ਗਈ, ਮੈਂ ਰੱਖੜੀ ਬੰਨ੍ਹਣ ਚੱਲੀ ਆ, ਉੱਥੇ ਪਤਾ ਨਹੀਂ ਕੀ ਸਲਾਹ ਬਣਾ ਲਈ।
ਤੇ ਆਈ ਨਹੀਂ, ਕਿੰਨਾ ਚਿਰ ਹੋ ਗਿਆ ਜੀ?
6 ਸਾਲ ਹੋ ਗਏ।
ਅਜੇ ਤੱਕ ਨਹੀਂ ਆਈ? ਤੇ ਗਏ ਹੀ ਲੈ ਕੇ ਤੁਸੀਂ ਕਿਤੇ ਬੰਦਿਆਂ ਮੋਹਤਬਰ?
ਪੈਸੇ ਉਜਾੜ ਲਏ, ਇੱਕ ਗੱਡੀ ਵੇਚ ਕੇ ਲਾਤੀ ਆ।
ਤੇ ਤੁਸੀਂ ਦਰਖਾਸਤ ਦਿੱਤੀ ਸੀ?
ਬੜੀਆਂ ਦਰਖਾਸਤਾਂ।
ਕਿਤੇ ਕਿਤੇ ਦਿੱਤੇ ਸੀ?
ਉਹ ਨਸ਼ਾ ਪੱਤਾ ਮੋਟਾ ਕਰਦੇ ਸੀ, ਉਹ ਪੈਸਾ ਚਾੜ੍ਹੀ ਜਾਂਦੇ ਸੀ।
ਤੇ ਹੁਣ ਕੀ ਮੰਗ ਤੁਹਾਡੀ ਕੀ ਹੈ ਵੀ ਜੇ ਕੱਲ੍ਹ ਨੂੰ ਨੂੰਹ ਰਾਣੀ ਨਹੀਂ ਆਉਣ ਦਿੰਦੇ, ਬੱਚੇ ਦਾ ਪਿਆਰ ਹੀ ਖੋਹ ਲਿਆ, ਮਾਂ ਨੂੰ ਖੋਹ ਲਿਆ, ਤੇ ਕੀ ਕਹਿਣਾ ਚਾਹੁੰਦੇ, ਕੀ ਮੰਗ ਤੁਹਾਡੀ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਆਹਨੇ ਚਲੋ ਘਰ ਆਵੇ ਬੱਚਾ, ਆਂਦਾ ਮੈਂ ਮਰ ਜਾਣਾ, ਕੁਝ ਖਾ ਕੇ ਮੈਨੂੰ ਦੱਸਦਾ।
ਤੇ ਹੁਣ ਤੁਹਾਡੀ ਕੀ ਮੰਗ ਹੀ ਪੁਲਿਸ ਪ੍ਰਸ਼ਾਸਨ ਤੋਂ ਕੀ ਅਗਰ ਜੇ?
ਮੁੰਡਾ ਤੇ ਉਹ ਵੀ ਮਰਨੇ ਪਿਆ ਹੈ, ਇਹਦਾ ਡੈਡੀ। ਉਹ ਵੀ ਗਮ ਕਰਦਾ, ਟੈਨਸ਼ਨ ਲੈਂਦਾ, ਉਹਦੇ ਕੋਲ ਵੀ ਨਹੀਂ ਤੁਰਿਆ ਜਾਂਦਾ।
ਸਾਡੀ ਮਤਲਬ ਪੋਤਰੀ ਵੀ 10 ਸਾਲ ਦੀ ਹੋ ਗਈ ਆ, ਉਹ ਵੀ ਉਹਦੇ ਕੋਲ ਉੱਥੇ ਆ ਜੀ, ਉਹਨਾਂ ਦੇ ਕੋਲ ਆ। ਅੱਛਾ। ਪੋਤਰੀ ਸਾਡੀ ਵੀ।
ਅੱਛਾ, ਉਹ ਬੇਟੀ ਉੱਥੇ ਆ?
ਹਾਂਜੀ, ਹਾਂਜੀ। ਜੇ ਅਸੀਂ ਜਾ ਕੇ ਜਿੰਨੀ ਵਾਰੀ ਵੀ ਗਏ, ਜੇ ਅਸੀਂ ਆਹਨੇ ਵੀ ਸਾਨੂੰ ਕੁੜੀ ਨੂੰ ਮਿਲਾਓ, ਸਾਨੂੰ ਛੋਟੀ ਬੱਚੀ ਆ ਇਹਦੀ, ਇਹਨੂੰ ਹੀ ਮਿਲਾ ਦਿਓ, ਸਾਨੂੰ ਉਹਨੂੰ ਵੀ ਨਹੀਂ ਮਿਲਾਉਂਦੇ, ਪਤਾ ਨਹੀਂ ਕਿੱਥੇ ਲੁਕਾ ਲੈਂਦੇ ਉਹਨੂੰ ਵੀ। ਅਸੀਂ ਬੜਾ ਆਖਿਆ ਵਾ ਕਿ ਸਾਨੂੰ ਬੱਚੀ ਨੂੰ ਤੇ ਮਿਲਾਓ। ਜੇ ਤੂੰ ਇਹ ਕੁੜੀਆਂ ਦੇ ਕੋਲੋਂ, ਆਪਣੀਆਂ ਦੇ ਕੋਲੋਂ ਇਹੋ ਜਿਹੇ ਧੰਦੇ ਕਰਾਉਣ ਡਿਆ, ਸਾਡੀ ਬੱਚੀ ਦੇ ਕੋਲੋਂ ਨਹੀਂ ਕਰਾਊਗਾ? ਇਹ ਉਹਦੇ ਕੋਲੋਂ ਵੀ ਇਹੋ ਕੁਛ ਹੀ ਹੋਣਾ ਹੈ। ਜੇ ਇਹ ਬਾਕੀ ਛੱਡ ਛੱਡ ਕੇ ਨਵੇਂ ਬੰਦੇ ਕਰਦੀਆਂ ਫਿਰਦੀਆਂ, ਉਹ ਪੋਤਰੀ ਸਾਡੀ ਇਹਨਾਂ ਤੋਂ ਪਿੱਛੇ ਰਹੂਗੀ, ਉਹ ਵੀ ਇਹੋ ਕੁਛ ਹੀ ਕਰੂਗੀ।
ਪੋਤਰੀ ਦੀ ਕਿੰਨੀ ਕੁ ਏਜ ਹੈ ਜੀ?
ਪੋਤਰੀ 10 ਹੋ ਗਈ ਹੈ ਜੀ।
ਤੇ ਪੜ੍ਹਦੇ ਆ, ਕੋਈ ਪਤਾ ਨਹੀਂ?
ਪਤਾ ਹੀ ਕੋਈ ਨਹੀਂ ਹੈ ਜੀ ਪੜ੍ਹਦੇ। ਮੇਰੇ ਹਿਸਾਬ ਮੁਸ਼ਕਲ ਹੈ, ਸਾਡੇ ਮੱਥੇ ਹੀ ਨਹੀਂ ਲਾਉਂਦੇ।
ਪਤਾ
ਨਹੀਂ, ਬੜੀ ਵਾਰੀ ਗਏ।
ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮੁਹਿੰਮ ਵਿੱਢੀ ਗਈ ਆ, ਜਿਸ ਦੇ ਤਹਿਤ ਹੁਣ ਡੀਸੀਪੀ ਸ਼੍ਰੀ ਮੰਡੇਰ ਸਾਹਿਬ, ADCP 2 Shri Abhimanyu Rana ji, Sarvandeep ji, ACP West, SHO cantonment ਅਤੇ ਐਸਐਚਓ ਰੋਬਨ ਮਸੀਹ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ, ਵਾਸੀ ਗੋਲਡਨ ਐਵਨਿਊ ਹਰਗੋਬਿੰਦਪੁਰ ਛੇਹਰਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹ ਔਰਤ ਆਪਣੇ ਜਵਾਈ ਜੁਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ। ਉੱਥੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ।
ਤੁਸੀਂ ਜੋ ਦੇਖ ਰਹੇ Dailypublictimenews ਚੈਨਲ ਤੇ, ਤੁਹਾਨੂੰ ਦਿਖਾਈਆਂ ਲਾਈਵ ਤਸਵੀਰਾਂ ਦਿਖਾਈਆਂ ਸੀ ਕਿ ਬੱਸ ਕੇ ਗਿੱਲਾਂ ਤੋਂ ਇੱਕ ਲੜਕਾ ਗੁਰਜੀਤ ਸਿੰਘ, ਜਿਹਦਾ ਸ਼ਾਦੀ ਵਡਾਲੀ ਹੋਈ ਸੀ ਤੇ ਉਹਦਾ ਜਿਹੜਾ ਸਹੁਰਾ ਪਰਿਵਾਰ, ਜਿਸ 'ਚ ਉਹਦੇ ਬ੍ਰਦਰ ਇਨ ਲਾ ਜੁਗਰਾਜ ਸਿੰਘ ਤੇ ਜੋਧਾ ਸਿੰਘ ਜੋ ਮਾੜੇ ਤਰਸ਼ੀ ਨਸ਼ੇ 'ਚ ਵੜ ਗਏ ਨੇ ਤੇ ਉਹ ਡਰਦੇ ਨੇ ਉਹਨਾਂ ਦਾ ਜਿਹੜਾ ਪਰਿਵਾਰ ਆ ਲੜਕੇ ਵਾਲਿਆਂ ਦਾ, ਮਨਜੀਤ ਸਿੰਘ ਤੇ ਉਹਦੀ ਵਾਈਫ ਲਖਬੀਰ ਕੌਰ, ਕਿ ਸਾਡੀ ਨੂੰਹ ਰਾਣੀ ਔਰ ਪੋਤਰੀ ਨੂੰ ਨਾ ਨਸ਼ੇ ਦੇ ਦਲਦਲ 'ਚ ਧਕੇਲ ਦੇਣ। ਤੇ ਇਸ ਲਈ ਅਸੀਂ ਪ੍ਰਸ਼ਾਸਨ ਪੁਲਿਸ ਤੋਂ ਮੰਗ ਕਰਦੇ ਹਾਂ, ਸਾਡੀ ਪੋਤਰੀ ਜੋ 10 ਸਾਲ ਦੀ ਹੈ, ਇਹਨਾਂ ਕੋਲ ਕਬਜ਼ੇ 'ਚ ਹੈ ਔਰ ਸਾਡਾ ਜਿਹੜਾ ਪੁੱਤਰ ਰਣਜੀਤ ਸਿੰਘ, ਉਹਦੀ ਜਿਹੜੀ ਲਾਈਫ ਆ, ਉਹ ਬਰਬਾਦ ਹੋ ਜਾਏਗੀ। ਇਸ ਲਈ ਪ੍ਰਸ਼ਾਸਨ ਤੋਂ ਬਾਰ-ਬਾਰ ਮੰਗ ਹੈ ਕਿ ਸਾਡਾ ਜਿਹੜੀ ਨੂੰਹ ਰਾਣੀ ਸਾਨੂੰ ਵਾਪਸ ਘਰ ਭੇਜੇ ਤਾਂ ਜੋ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਸਕੇ ਤੇ ਸਾਡਾ ਘਰ ਵਸਾ ਸਕੇ। ਜਿਹਦੀ ਲਾਈਵ ਤਸਵੀਰ ਅਸੀਂ Dailypublictimenews ਤੋਂ ਦਿਖਾ ਰਹੇ ਹਾਂ।